ਇੱਕ ਵਾਰ ਦੀ ਗੱਲ ਹੈ, ਪੰਜ ਡੱਡੂ ਜੰਗਲ ਵਿੱਚ ਇਕੱਠੇ ਜਾ ਰਹੇ ਸੀ। ਚਲਦੇ ਚਲਦੇ ਉਹਨਾਂ ਵਿੱਚੋਂ ਤਿੰਨ ਡੱਡੂ ਇੱਕ ਵੱਡੇ ਖੱਡੇ ਵਿੱਚ ਗਿਰ ਜਾਂਦੇ ਨੇ। ਤਿੰਨੇ ਡੱਡੂ ਉੱਪਰ ਚੜ੍ਹਨ ਦੀ ਬਹੁਤ ਕੋਸ਼ਿਸ਼ ਕਰਦੇ ਨੇ, ਪਰ ਖੱਡਾ ਬਹੁਤ ਡੂੰਘਾ ਸੀ। ਬਾਹਰ ਜਿਹੜੇ ਦੋ ਡੱਡੂ ਸੀ, ਉਹ ਉਹਨਾਂ ਨੂੰ ਦੇਖ ਰਹੇ ਸੀ। ਉਹਨਾਂ ਨੇ ਉਹਨਾਂ ਤਿੰਨਾਂ ਡੱਡੂਆਂ ਨੂੰ ਕਿਹਾ ਕਿ ਖੱਡੇ ਤੋਂ ਬਾਹਰ ਨਿਕਲਣਾ ਇੰਨਾ ਆਸਾਨ ਨਹੀਂ ਹੈ। ਇਹ ਖੱਡਾ ਬਹੁਤ ਡੂੰਘਾ ਹੈ, ਤੁਹਾਡਾ ਕੋਸ਼ਿਸ਼ ਕਰਨਾ ਬੇਅਰਥ ਹੈ। ਉਹਨਾਂ ਤਿੰਨਾਂ ਡੱਡੂਆਂ ਵਿੱਚੋਂ ਇੱਕ ਡੱਡੂ ਨੂੰ ਲੱਗਦਾ ਕਿ ਉਹ ਸਹੀ ਬੋਲ ਰਿਹਾ, ਸ਼ਾਇਦ ਹੁਣ ਅਸੀਂ ਇਸ ਖੱਡੇ ਦੇ ਵਿੱਚੋਂ ਕਦੇ ਵੀ ਬਾਹਰ ਨਹੀਂ ਨਿਕਲ ਸਕਦੇ। ਉਹ ਡੱਡੂ ਥੋੜ੍ਹੀ ਦੇਰ ਮਿਹਨਤ ਕਰਨ ਤੋਂ ਬਾਅਦ ਹਾਰ ਮੰਨ ਲੈਂਦਾ ਤੇ ਸਾਈਡ ਤੇ ਜਾ ਕੇ ਬੈਠ ਜਾਂਦਾ। ਪਰ ਜਿਹੜੇ ਦੋ ਡੱਡੂ ਹੋਰ ਸੀ, ਉਹ ਅਜੇ ਵੀ ਮਿਹਨਤ ਕਰ ਰਹੇ ਸੀ। ਉਹ ਉੱਪਰ ਜਾਣ ਦੀ ਪੂਰੀ ਕੋਸ਼ਿਸ਼ ਕਰਦੇ ਨੇ ਤਾਂ ਬਾਹਰ ਖੜ੍ਹੇ ਦੋ ਡੱਡੂ ਉਹਨਾਂ ਨੂੰ ਵੇਖ ਕੇ ਕਹਿੰਦੇ ਨੇ ਕਿ ਤੁਹਾਡੀ ਮਿਹਨਤ ਬੇਕਾਰ ਹੈ, ਹੁਣ ਤੁਸੀਂ ਕਦੇ ਵੀ ਬਾਹਰ ਨਹੀਂ ਆ ਸਕਦੇ, ਹੁਣ ਤੁਹਾਨੂੰ ਸਾਰੀ ਜ਼ਿੰਦਗੀ ਇਸ ਖੱਡੇ ਵਿੱਚ ਹੀ ਕੱਟਣੀ ਪਵੇਗੀ। ਉਹ ਦੋਵੇਂ ਡੱਡੂ ਜਿਹੜੇ ਮਿਹਨਤ ਅਜੇ ਵੀ ਕਰ ਰਹੇ ਸੀ, ਉਹਨਾਂ ਵਿੱਚੋਂ ਇੱਕ ਨੂੰ ਲੱਗਦਾ ਕਿ ਸ਼ਾਇਦ ਇਹ ਸਹੀ ਕਹਿ ਰਿਹਾ, ਹੁਣ ਅਸੀਂ ਕਦੇ ਵੀ ਬਾਹਰ ਨਹੀਂ ਨਿਕਲ ਸਕਦੇ। ਉਹ ਵੀ ਪਹਿਲੇ ਡੱਡੂ ਦੀ ਤਰ੍ਹਾਂ ਸਾਈਡ ਤੇ ਲੱਗ ਕੇ ਬੈਠ ਜਾਂਦਾ। ਪਰ ਉਹਨਾਂ ਵਿੱਚੋਂ ਇੱਕ ਡੱਡੂ ਅਜੇ ਵੀ ਮਿਹਨਤ ਕਰ ਰਿਹਾ ਸੀ। ਉਹ ਬਾਹਰ ਨਿਕਲਣ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਉੱਪਰ ਖੜ੍ਹੇ ਦੋ ਡੱਡੂ ਉਸ ਨੂੰ ਕਹਿੰਦੇ ਨੇ ਕਿ ਤੈਨੂੰ ਸੁਣਦਾ ਨਹੀਂ ਕਿ ਹੁਣ ਤੁਸੀਂ ਕਦੇ ਵੀ ਬਾਹਰ ਨਹੀਂ ਨਿਕਲ ਸਕਦੇ, ਹੁਣ ਤੈਨੂੰ ਵੀ ਸਾਰੀ ਜ਼ਿੰਦਗੀ ਇਸ ਖੱਡੇ ਵਿੱਚ ਹੀ ਕੱਢਣੀ ਪਵੇਗੀ। ਉੱਪਰ ਵਾਲੇ ਦੋਵੇਂ ਡੱਡੂ ਕਾਫੀ ਦੇਰ ਉਸ ਨੂੰ ਇਹੀ ਬੋਲਦੇ ਰਹੇ, ਪਰ ਉਸ ਡੱਡੂ ਦੇ ਉੱਪਰ ਜਿਹੜਾ ਅਜੇ ਵੀ ਮਿਹਨਤ ਕਰ ਰਿਹਾ ਸੀ, ਉਹਨਾਂ ਦੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੁੰਦਾ। ਉਹ ਅਜੇ ਵੀ ਆਪਣੀ ਮਿਹਨਤ ਨੂੰ ਜਾਰੀ ਰੱਖਦਾ। ਇਸੇ ਤਰ੍ਹਾਂ ਮਿਹਨਤ ਕਰਦੇ ਕਰਦੇ ਉਹ ਕਾਫੀ ਸਮੇਂ ਬਾਅਦ ਖੱਡੇ ਤੋਂ ਬਾਹਰ ਨਿਕਲ ਆਇਆ। ਬਾਕੀ ਦੇ ਸਾਰੇ ਡੱਡੂ ਉਸ ਨੂੰ ਵੇਖ ਕੇ ਹੈਰਾਨ ਸਨ ਕਿ ਇਹ ਬਾਹਰ ਕਿਸ ਤਰ੍ਹਾਂ ਆ ਗਿਆ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਉਹ ਡੱਡੂ ਖੱਡੇ ਦੇ ਵਿੱਚੋਂ ਕਿਸ ਤਰ੍ਹਾਂ ਬਾਹਰ ਨਿਕਲ ਆਇਆ। ਗੱਲ ਇਸ ਤਰ੍ਹਾਂ ਏ ਕਿ ਉਹ ਡੱਡੂ ਜਿਹੜਾ ਖੱਡੇ ਦੇ ਵਿੱਚੋਂ ਬਾਹਰ ਆਇਆ ਸੀ, ਉਹ ਕੰਨਾਂ ਤੋਂ ਬੋਲਾ ਸੀ, ਉਸ ਨੂੰ ਕੁਝ ਵੀ ਸੁਣਾਈ ਨਹੀਂ ਸੀ ਦਿੰਦਾ। ਜੇਕਰ ਉਹ ਵੀ ਉਹਨਾਂ ਦੋਹਾਂ ਡੱਡੂਆਂ ਦੀਆਂ ਗੱਲਾਂ ਸੁਣ ਕੇ ਦੂਸਰੇ ਡੱਡੂਆਂ ਵਾਂਗ ਅੰਦਰ ਹੀ ਬੈਠ ਜਾਂਦਾ, ਤਾਂ ਸ਼ਾਇਦ ਉਸਨੇ ਕਦੇ ਵੀ ਬਾਹਰ ਨਹੀਂ ਸੀ ਆਉਣਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਜ਼ਿੰਦਗੀ ਦੇ ਵਿੱਚ ਜਦੋਂ ਵੀ ਅਸੀਂ ਕਾਮਯਾਬ ਹੋਣ ਦੇ ਲਈ ਅੱਗੇ ਵੱਲ ਵੱਧਦੇ ਹਾਂ, ਤਾਂ ਬਹੁਤ ਲੋਕ ਆਉਂਦੇ ਨੇ ਸਾਨੂੰ ਰੋਕਣ ਦੇ ਲਈ।
ਉਹ ਸਾਡੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਪਰ ਜੇਕਰ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਉਸ ਡੱਡੂ ਦੀ ਤਰ੍ਹਾਂ ਬੋਲੇ ਬਣ ਜਾਓ। ਉਹਨਾਂ ਦੀ ਕਿਸੇ ਵੀ ਗੱਲ ਦਾ ਆਪਣੇ ਮਨ ਉੱਪਰ ਤੇ ਆਪਣੇ ਦਿਮਾਗ ਉੱਪਰ ਕੋਈ ਵੀ ਅਸਰ ਨਾ ਹੋਣ ਦਿਓ, ਕਿਉਂਕਿ ਸਭ ਤੋਂ ਵੱਡਾ ਰੋਗ ਕੀ ਕਹਿਣਗੇ ਲੋਕ। ਲੋਕ ਉਦੋਂ ਵੀ ਤੁਹਾਡੇ ਬਾਰੇ ਗੱਲਾਂ ਕਰਦੇ ਨੇ ਜਦੋਂ ਤੁਸੀਂ ਕੁਝ ਨਹੀਂ ਕਰਦੇ, ਤੇ ਗੱਲਾਂ ਉਦੋਂ ਵੀ ਕਰਦੇ ਨੇ ਜਦੋਂ ਤੁਸੀਂ ਕੁਝ ਕਰ ਰਹੇ ਹੋਵੋ। ਲੋਕਾਂ ਦਾ ਕੰਮ ਸਿਰਫ ਬੋਲਣਾ ਹੁੰਦਾ। ਜੇਕਰ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਉਸ ਡੱਡੂ ਦੀ ਤਰ੍ਹਾਂ ਆਪਣੇ ਆਪ ਨੂੰ ਬਣਾ ਲਓ। ਕਦੇ ਵੀ ਕਿਸੇ ਦੀ ਵੀ ਕੋਈ ਗੱਲ ਨਾ ਸੁਣੋ। ਜੋ ਆਪਣੇ ਮਨ ਵਿੱਚ ਹੈ ਉਸ ਨੂੰ ਹਮੇਸ਼ਾ ਕਰਦੇ ਜਾਓ। ਤੁਸੀਂ ਜ਼ਿੰਦਗੀ ਦੇ ਵਿੱਚ ਇੱਕ ਦਿਨ ਜ਼ਰੂਰ ਸਫਲ ਹੋਵੋਗੇ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।